ਦੁਨੀਆ 'ਚ ਜਿੱਥੇ ਵੀ ਜਿਹੜੇ ਵੀ ਲੋਕ ਕਿਸੇ ਸਰਕਾਰ ਦੇ ਖਿਲਾਫ ਲੜਦੇ ਨੇ, ਉਹਨਾਂ 'ਤੇ ਚਾਰ ਪੰਜ ਦੋਸ਼ ਪੱਕਾ ਲੱਗਣੇ ਹੁੰਦੇ ਆ। ਪਹਿਲਾ ਦੋਸ਼ ਇਹ ਲੱਗਣਾ ਹੁੰਦਾ ਕਿ ਉਹ ਘਟੀਆ ਬੰਦੇ ਸੀ, ਉਹਨਾਂ ਦਾ ਕਿਰਦਾਰ ਮਾੜਾ ਸੀ। ਚਾਹੇ ਗਦਰ ਲਹਿਰ ਨੂੰ ਵੇਖ ਲਓ, ਚਾਹੇ ਮੁਗਲਾਂ ਦੇ ਵੇਲੇ ਨੂੰ ਵੇਖ ਲਓ, ਚਾਹੇ ਹੁਣ ਸੰਘਰਸ਼ ਬਾਰੇ ਵੇਖ ਲਓ, ਇਕੱਲਾ ਪੰਜਾਬ 'ਚ ਨਹੀਂ, ਮਾਓਵਾਦੀਆਂ ਨੂੰ ਵੇਖ ਲਓ, ਮਨੀਪੁਰ ਵਾਲਿਆਂ ਨੂੰ, ਕਸ਼ਮੀਰ ਵਾਲਿਆਂ ਨੂੰ, ਯੂਰਪ ਦੇ ਵਿੱਚ ਜਾ ਕੇ ਬਾਸਕਾਂ ਨੂੰ ਵੇਖੋ, ਇੰਗਲੈਂਡ ਦੇ ਜਿਹੜੇ ਉੱਥੋਂ ਦੇ ਆਇਰਿਸ਼ ਨੇ ਉਹਨਾਂ ਨੂੰ ਦੇਖੋ, ਸ਼੍ਰੀਲੰਕਾ ਦੇ ਵਿੱਚ ਤਾਮਿਲਾਂ ਨੂੰ ਦੇਖੋ, ਸਾਰਿਆਂ ਲੋਕਾਂ ਦੇ ਉੱਤੇ ਕੁਝ ਪੱਕੇ ਹੀ ਦੋਸ਼ ਲੱਗਦੇ ਨੇ। ਇਹ ਪਹਿਲਾ ਦੋਸ਼ ਹੁੰਦਾ ਕਿ ਉਹਨਾਂ ਦਾ ਕਿਰਦਾਰ ਮਾੜਾ ਹੈ। ਇਹ ਕਿਉਂ ਲੱਗਦਾ? ਤੇ ਇਸ ਕਰਕੇ ਲੱਗਦਾ ਕਿ ਸਮਾਜ ਦੇ ਵਿੱਚ ਜਿਸ ਬੰਦੇ ਨੂੰ ਅਸੀਂ ਇੱਜ਼ਤਦਾਰ ਮੰਨਦੇ ਹਾਂ, ਜੇ ਕੋਈ ਸਰਕਾਰ ਇਹ ਕਵੇ ਕਿ ਉਹਦੇ ਖਿਲਾਫ ਲੜਨ ਵਾਲਾ ਬੰਦਾ ਇੱਜ਼ਤਦਾਰ ਹੈ, ਤਾਂ ਉਹਨੂੰ ਸਰਕਾਰ ਮਾਰ ਨਹੀਂ ਸਕਦੀ, ਉਹਨੂੰ ਬਦਨਾਮ ਨਹੀਂ ਕੀਤਾ ਜਾ ਸਕਦਾ। ਇਸ ਕਰਕੇ ਪਹਿਲਾ ਮਸਲਾ ਇਹ ਹੁੰਦਾ ਕਿ ਉਹਨਾਂ ਬੰਦਿਆਂ ਦੇ ਉੱਤੇ ਇੱਜ਼ਤਹੀਣ ਹੋਣ ਦਾ ਦੋਸ਼ ਲਾਓ। ਦੂਜਾ ਦੋਸ਼ ਇਹ ਹੋ ਜਾਂਦਾ ਹੈ ਕਿ ਉਹ ਬੰਦੇ ਅਯੋਗ ਨੇ। ਤੁਸੀਂ ਕਿਤਾਬਾਂ ਪੜ੍ਹਦੇ ਹੋਵੋਗੇ, ਇੱਥੇ ਲਿਖਿਆ ਹੁੰਦਾ ਕਿ ਜਿਹੜਿਆਂ ਨੂੰ ਨੌਕਰੀ ਨਹੀਂ ਮਿਲੀ ਉਹ ਖਾੜਕੂ ਬਣ ਗਏ, ਜਿਨ੍ਹਾਂ ਦੇ ਘਰੇ ਗਰੀਬੀ ਸੀ ਉਹ ਖਾੜਕੂ ਬਣ ਗਏ। ਸਾਰੀ ਦੁਨੀਆ ਦੀਆਂ ਸਰਕਾਰਾਂ ਇਹ ਗੱਲ ਪੱਕਾ ਕਹਿੰਦੀਆਂ ਨੇ ਕਿ ਭੁੱਖੇ ਨੰਗੇ ਸੀ, ਕਿਸੇ ਕੰਮ ਜੋਗੇ ਨਹੀਂ ਸੀ, ਤਾਂ ਲੜਨ ਤੁਰ ਪਏ ਉੱਠ ਕੇ। ਇਹ ਹਰ ਥਾਂ ਤੇ ਦੋਸ਼ ਲੱਗਦਾ। ਤੀਜਾ ਕਿ ਜਿਹੜੇ ਬੰਦੇ ਉਹਨਾਂ ਦੇ ਆਗੂ ਬਣ ਗਏ, ਉਹਨਾਂ ਨੂੰ ਸਮਝ ਨਹੀਂ ਸੀਗੀ, ਉਹਨਾਂ ਦੀ ਬੁੱਧੀ ਘੱਟ ਸੀਗੀ, ਉਹਨਾਂ ਨੂੰ ਲੜਨਾ ਤਾਂ ਆਉਂਦਾ ਸੀ ਪਰ ਉਹਨਾਂ ਨੂੰ ਦੁਨੀਆ ਸਮਝ ਨਹੀਂ ਸੀ ਆਉਂਦੀ। ਇਹ ਆਗੂਆਂ ਤੇ ਲੱਗਣ ਵਾਲਾ ਦੋਸ਼ ਹੈ। ਦੁਨੀਆ 'ਚ ਜਿੱਥੇ ਵੀ ਲੋਕ ਸਰਕਾਰਾਂ ਖਿਲਾਫ ਲੜਦੇ ਨੇ, ਉਹਨਾਂ ਦੇ ਆਗੂਆਂ ਤੇ ਇਹ ਪੱਕਾ ਹੀ ਦੋਸ਼ ਆਉਂਦਾ ਕਿ ਉਹ ਲੜਾਕੇ ਤਾਂ ਸੀਗੇ ਪਰ ਰਾਜਨੀਤੀ ਨਹੀਂ ਜਾਣਦੇ ਸੀ, ਉਹ ਰਾਜਨੀਤੀ ਜਾਣਦੇ ਸੀ, ਉਹਨਾਂ ਨੂੰ ਸਿਧਾਂਤ ਦੀ ਸਮਝ ਨਹੀਂ ਸੀ। ਇਹ ਹਰ ਥਾਂ ਤੇ ਹੁੰਦਾ, ਸਾਡੇ ਇੱਥੇ ਵੀ ਹੋਇਆ ਤੇ ਗਾਹਾਂ ਨੂੰ ਇਹ ਵਧਣਾ। ਜਿਵੇਂ ਜਿਵੇਂ ਇਹ ਦੌਰ ਚੱਲੂਗਾ, ਜਿਵੇਂ ਜਿਵੇਂ ਕਿਸੇ ਸਰਕਾਰ ਦੀ ਘਲਾੜੀ 'ਚ ਜਾਨ ਆਉਂਦੀ ਹੈ, ਉਵੇਂ ਉਵੇਂ ਉਹ ਤੁਹਾਨੂੰ ਵੱਧ ਗਾਲਾਂ ਕੱਢਦੀ ਹੈ। ਇਹ ਪਛਾਣ ਹੈ ਇਸ ਗੱਲ ਦੀ। ਇਹ ਤੋਂ ਅਗਲਾ, ਜਿਹੜੀ ਧਰਤੀ ਤੇ ਜੰਗ ਲੜੀ ਜਾਂਦੀ ਹੈ, ਜਿੱਥੇ ਖੂਨ ਡੁੱਲਦਾ ਹੈ, ਉੱਥੇ ਜਿਹੜੀ ਅਗਲੀ ਨਸਲ ਪੈਦਾ ਹੋਣੀ ਹੁੰਦੀ ਹੈ, ਸਭ ਤੋਂ ਵੱਡੀ ਲੜਾਈ ਉਸ ਮਸਲੇ 'ਚ ਹੁੰਦੀ ਹੈ ਕਿ ਜੇ ਅਗਲੀ ਪੀੜ੍ਹੀ ਨੇ ਪਹਿਲਿਆਂ ਦੀ ਪੈੜ 'ਚ ਪੈੜ ਧਰ ਲਈ ਤਾਂ ਖੇਡ ਕਿਸੇ ਸਰਕਾਰ ਦੇ ਹੱਥੋਂ ਜਾਂਦੀ ਹੈ। ਇਸ ਕਰਕੇ ਜਿੱਥੇ ਵੀ ਲੋਕ ਸਰਕਾਰ ਦੇ ਖਿਲਾਫ ਲੜਦੇ, ਉੱਥੇ ਨਸ਼ੇ ਨੇ ਆਉਣਾ ਹੀ ਆਉਣਾ। ਜਿੱਥੇ ਮਰਜ਼ੀ ਦੁਨੀਆ 'ਚ ਦੇਖ ਲਓ, ਸਰਕਾਰਾਂ ਆਪ ਨਸ਼ੇ ਦਾ ਚੱਲਣ ਕਰਦੀਆਂ ਨੇ ਉੱਥੇ, ਤਾਂ ਕਿ ਅਗਲਿਆਂ ਨੂੰ ਸੁਰਤ ਨਾ ਆਵੇ ਨਸ਼ੇ 'ਚੋਂ ਨਿਕਲ ਕੇ ਕਿ ਸਾਡੇ ਜਿਹੜੇ ਪਿਓ ਦਾਦੇ ਸੀ ਉਹ ਕਿਉਂ ਲੜੇ ਸੀ, ਉਹ ਕਿਉਂ ਮਰੇ ਸੀ।
ਕੱਲਾ ਆਏਂ ਨਹੀਂ ਕਿ ਜੰਗ ਲੜੀ ਸੀ, ਇਹਦੇ ਤੋਂ ਬਿਨਾਂ ਵੀ ਉੱਨੀ ਸੌ ਸੰਤਾਲੀ 'ਚ ਸਾਡੇ ਬਜ਼ੁਰਗ ਜਿਹੜੇ ਛੱਡ ਕੇ ਆਏ ਉਹ ਇਲਾਕਾ। ਹੁਣ ਸਾਡੇ ਬੰਦੇ ਸ਼ਬਦ ਕਿਹੜਾ ਵਰਤਦੇ ਨੇ ਕਿ ਪਾਕਿਸਤਾਨ ਤੋਂ ਆਏ, ਮਤਲਬ ਪਾਕਿਸਤਾਨ ਬਣਿਆ ਹੋਇਆ ਮੁਲਕ ਸੀ, ਅਸੀਂ ਉੱਥੋਂ ਆਏ। ਖੇਡ ਉਲਟੀ ਹੈ। ਸਾਡੀ ਧਰਤੀ ਤੇ ਅਗਲਿਆਂ ਨੇ ਕਬਜ਼ਾ ਕਰਕੇ ਉਹਦਾ ਨਾਂ ਪਾਕਿਸਤਾਨ ਧਰਿਆ। ਸਾਡੀ ਕੋਈ ਜ਼ਮੀਨ ਖੋਹ ਲਏ ਤੇ ਸਾਨੂੰ ਉੱਥੋਂ ਛੱਡਣਾ ਪਏ, ਕੀ ਕਵਾਂਗੇ ਅਸੀਂ ਵੀ ਅਸੀਂ ਉੱਥੋਂ ਆਏ?